ਪੰਜਾਬ ਦੇ ਵਿੱਚ N H A I ਦੇ ਅਹਿਮ ਪ੍ਰੋਜੈਕਟਾਂ ਨੂੰ ਲੈ ਕੇ ਕਾਫੀ ਖਿੱਚੋਤਾਣ ਪਹਿਲਾਂ ਦੇਖਣ ਨੂੰ ਮਿਲਦੀ ਰਹੀ, ਇੱਥੋਂ ਤੱਕ ਕਿ N H A I ਦੇ ਅਧਿਕਾਰੀ ਹਾਈ ਕੋਰਟ ਤੱਕ ਪੁੱਜਦੇ ਨੇ। ਹੁਣ ਹਾਈ ਕੋਰਟ ਦੇ ਵਿੱਚ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਦੇ ਵੱਲੋਂ ਇੱਕ ਹਲਫਨਾਮਾ ਦਾਇਰ ਕਰ ਦਿੱਤਾ ਗਿਆ, ਜਿਸ ਦੇ ਵਿੱਚ ਭਰੋਸਾ ਦਿੱਤਾ ਗਿਆ ਕਿ ਅਸੀਂ ਕਿਸ ਸਮੇਂ ਤੱਕ ਤੇ ਕਿੱਥੇ-ਕਿੱਥੇ ਜ਼ਮੀਨ ਆ ਜਿਹੜੀ ਕਬਜ਼ੇ ਦੇ ਵਿੱਚੋਂ ਛਡਾਉਣ ਵਾਲੀ ਉਹ ਲੈ ਲਵਾਂਗੇ ਉਸ ਤੇ ਕਬਜ਼ੇ। ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਆਪਣੇ ਪੱਧਰ ਦੇ ਉੱਤੇ ਸਰਕਾਰ ਦੇ ਉੱਤੇ ਇੱਕ ਦਬਾਅ ਬਣਾਈ ਰੱਖਿਆ ਕਿ ਸਾਨੂੰ ਬਣਦੇ ਮੁਆਵਜ਼ੇ ਨਹੀਂ ਮਿਲੇ। ਖਾਸ ਕਰਕੇ ਦੁਆਬਾ ਤੇ ਮਾਝਾ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਇਹ ਮਾਮਲਾ ਜ਼ਿਆਦਾ ਦੇਖਣ ਨੂੰ ਮਿਲਿਆ ਸੀ। ਮਾਲਵੇ ਦੇ ਵਿੱਚ ਸੰਗਰੂਰ ਜਾਂ ਪਟਿਆਲੇ ਨੂੰ ਲੈ ਕੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਸੀ ਆਈ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਪ੍ਰੋਜੈਕਟ ਹੋਵੇ। ਹੁਣ ਇਸ ਮਾਮਲੇ ਦੇ ਵਿੱਚ ਮੁੱਖ ਸਕੱਤਰ ਵੱਲੋਂ ਜਿਹੜਾ ਹਲਫਨਾਮਾ ਦਾਇਰ ਕੀਤਾ ਗਿਆ ਉਹ ਕੀ ਕਹਿੰਦਾ ਔਰ ਕਦੋਂ ਤੱਕ ਜ਼ਮੀਨਾਂ ਦੇ ਕਬਜ਼ੇ ਛੁਡਾਏ ਜਾਣ ਦੀ ਗੱਲ ਆਖੀ ਜਾ ਰਹੀ ਹੈ। ਹਾਲਾਂਕਿ ਕਈ ਥਾਵਾਂ ਦੇ ਉੱਤੇ ਪੁਲਿਸ ਤੇ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਟਕਰਾਅ ਵੀ ਦੇਖਣ ਨੂੰ ਮਿਲਿਆ, ਜਦੋਂ ਪੁਲਿਸ ਪ੍ਰਸ਼ਾਸਨ ਦੀ ਦੇਖ-ਰੇਖ ਹੇਠ ਸਿਵਲ ਪ੍ਰਸ਼ਾਸਨ ਵੀ ਉੱਥੇ ਜਾਂਦਾ ਕਬਜ਼ੇ ਛੁਡਾਉਣ ਦੇ ਲਈ। ਕਿਸਾਨਾਂ ਦੀ ਆਪਣੇ ਪੱਧਰ ਦੇ ਉੱਤੇ ਮੰਗ ਹੈ ਕਿ ਸਾਨੂੰ ਜੋ ਬਣਦੇ ਮੁਆਵਜ਼ੇ ਨਹੀਂ ਦਿੱਤੇ ਗਏ, ਜੇ ਮੁਆਵਜ਼ਾ ਮਿਲਿਆ ਤੇ ਜਿਨ੍ਹਾਂ ਦੀ ਜ਼ਮੀਨ ਅੱਧੀ ਦੂਜੇ ਪਾਸੇ ਰਹਿ ਗਈ ਤੇ ਅੱਧੀ ਹੋਰ ਪਾਸੇ ਰਹਿ ਗਈ ਤੇ ਉਸ ਦੇ ਵਿੱਚ ਜਿਹੜਾ ਖਲਾਰਾ ਪੈ ਗਿਆ, ਖਲਾਅ ਪੈ ਗਿਆ, ਤੇ ਕਈ ਥਾਵਾਂ ਤੇ ਤਾਂ ਇਹ ਵੀ ਦੇਖਣ ਨੂੰ ਮਿਲਿਆ ਸੀ ਕਿ ਉਹ ਜ਼ਮੀਨ ਫਿਰ ਕਿਸੇ ਭਾਅ ਦੀ ਨਹੀਂ ਹੈ, ਕਿਉਂਕਿ ਪਾਣੀ ਲਾਉਣ ਦੀ ਵੀ ਦਿੱਕਤ ਆਏਗੀ, ਕਿਉਂਕਿ ਮੋਟਰ ਇੱਕ ਪਾਸੇ ਰਹਿ ਗਈ ਤੇ ਜ਼ਮੀਨ ਦਾ ਦੂਜਾ ਟੁਕੜਾ ਜੇਕਰ ਦੂਜੇ ਪਾਸੇ ਚਲਾ ਗਿਆ ਤਾਂ ਉਸ ਪੱਧਰ ਦੇ ਵਿੱਚ ਵੀ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ, ਕਈ ਥਾਵਾਂ ਦੇ ਉੱਤੇ ਵੱਖੋ ਵੱਖਰੀਆਂ ਸਮੱਸਿਆਵਾਂ ਸਨ। ਪਰ ਜੋ ਵੀ ਸਮੱਸਿਆ ਹੋਵੇ, ਔਰ ਪੰਜਾਬ ਦੇ ਰਾਜਪਾਲ ਪਹਿਲਾਂ ਹੀ ਦਖਲ ਦੇ ਚੁੱਕੇ ਇਸ ਮਾਮਲੇ ਦੇ ਵਿੱਚ, gulab chand kataria ਨੇ ਪੰਜਾਬ ਦੇ ਮੁੱਖ ਸਕੱਤਰ ਨੂੰ, ਹੋਰ ਜਿਹੜੇ ਨੇ ਸੰਬੰਧਿਤ ਅਧਿਕਾਰੀਆਂ ਨੂੰ ਇਹ ਕਹਿ ਦਿੱਤਾ, ਐਨ ਐਚ ਏ ਦੇ ਅਧਿਕਾਰੀਆਂ ਨਾਲ ਵੀ ਮੀਟਿੰਗ ਕੀਤੀ ਕਿ ਕੰਮ ਦੇ ਵਿੱਚ ਜਿੱਥੇ-ਜਿੱਥੇ ਵੀ ਕੋਈ ਮੁਸ਼ਕਲ ਆ ਰਹੀ ਹੈ ਉਹ ਮਿਲ ਬੈਠ ਕੇ ਹੱਲ ਕਰ ਲਈ ਜਾਵੇ। ਹਾਲਾਂਕਿ ਪੰਜਾਬ ਸਰਕਾਰ ਦੀਆਂ ਕਈ ਮੀਟਿੰਗਾਂ ਦਾ ਸਿਲਸਿਲਾ ਜਾਰੀ ਵੀ ਰਿਹਾ। ਮੁੱਖ ਮੰਤਰੀ bhagwant mann ਨੇ ਖੁਦ ਭਰੋਸਾ ਦਵਾਇਆ ਸੀ ਕਿ ਅਸੀਂ ਇਸ ਮਾਮਲੇ ਦੇ ਵਿੱਚ ਜਦੋਂ ਘੁਰਕੀ ਵੱਟੀ ਸੀ, ਨਿਤਿਨ ਗਡਕਰੀ ਕੇਂਦਰੀ ਮੰਤਰੀ ਨੇ ਕਿਹਾ ਸੀ ਕਿ ਅਸੀਂ ਖੁਦ ਦਖਲ ਦੇ ਕੇ ਜ਼ਮੀਨਾਂ ਦੇ ਕਬਜ਼ੇ ਜਿਹੜੇ ਆ ਛੇਤੀ ਛੁਡਵਾ ਲਵਾਂਗੇ, ਜਿਹੜੀਆਂ ਐਕਵਾਇਰ ਕੀਤੀਆਂ ਜ਼ਮੀਨਾਂ ਨੇ। ਤਿੰਨ ਸੌ ਅਠਾਰਾਂ ਕਿਲੋਮੀਟਰ ਲੰਮੇ ਗਿਆਰਾਂ ਪ੍ਰੋਜੈਕਟਾਂ ਦੀ ਜ਼ਮੀਨ N H A I ਨੂੰ ਸੌਂਪੀ ਹੈ, ਇਹ ਮੁੱਖ ਸਕੱਤਰ ਵੱਲੋਂ ਹਾਈ ਕੋਰਟ 'ਚ ਹਲਫਨਾਮਾ ਦਾਇਰ ਕੀਤੇ ਜੀ ਦੱਸਿਆ ਗਿਆ। ਦਰਅਸਲ ਦਸ ਰਾਸ਼ਟਰੀ ਰਾਜਮਾਰਗ ਤੇ ਤੇਰਾਂ ਹਜ਼ਾਰ ਇੱਕ ਸੌ ਨੱਬੇ ਕਰੋੜ ਰੁਪਏ ਦੀ ਲਾਗਤ ਦੇ ਪ੍ਰੋਜੈਕਟ ਲਈ ਜ਼ਮੀਨ ਦਾ ਕਬਜ਼ਾ ਲੈਣ ਵਿੱਚ ਰੁਕਾਵਟ ਬਣਨ ਵਾਲਿਆਂ ਨਾਲ ਨਿਪਟਣ ਦਾ ਪ੍ਰਬੰਧ ਕਰਨ ਤੇ ਪੰਜਾਬ ਦੇ ਮੁੱਖ ਸਕੱਤਰ ਨੇ ਹਾਈ ਕੋਰਟ ਵਿੱਚ ਇੱਕ ਹਲਫਨਾਮਾ ਦਾਇਰ ਕਰਕੇ ਸਟੇਟਸ ਰਿਪੋਰਟ ਦੇ ਦਿੱਤੀ ਹੈ। ਮੁੱਖ ਸਕੱਤਰ ਅਨੁਰਾਗ ਵਰਮਾ ਨੇ ਅਦਾਲਤ ਨੂੰ ਦੱਸਿਆ ਕਿ ਪੰਜਾਬ ਵਿੱਚ N H A I ਦੇ ਤੇਰਾਂ ਸੌ ਚੁਤਾਲੀ ਕਿਲੋਮੀਟਰ ਦੇ ਕੁੱਲ ਸੈਂਤੀ ਪ੍ਰੋਜੈਕਟ ਨੇ, ਜਿਨ੍ਹਾਂ ਵਿੱਚੋਂ ਤਿੰਨ ਸੌ ਅਠਾਰਾਂ ਕਿਲੋਮੀਟਰ ਲੰਬਾਈ ਦੇ ਗਿਆਰਾਂ ਪ੍ਰੋਜੈਕਟਾਂ ਦੀ ਜ਼ਮੀਨ N H A I ਨੂੰ ਸੌਂਪੀ ਜਾ ਚੁੱਕੀ ਹੈ। ਇੱਕ ਸੌ ਚੁਰਾਸੀ ਦਸ਼ਮਲਵ ਪੰਜ ਕਿਲੋਮੀਟਰ ਲੰਬਾਈ ਦੇ ਪੰਜ ਪ੍ਰੋਜੈਕਟਾਂ ਦੀ ਜ਼ਮੀਨ, ਇੱਕ ਸੌ ਛੱਤੀ ਦਾ ਜਿਹੜਾ ਕਬਜ਼ਾ N H A I ਨੂੰ ਦਿੱਤਾ ਜਾ ਚੁੱਕਿਆ ਹੈ। ਬਾਕੀ ਦੀ ਜ਼ਮੀਨ ਦਾ ਕਬਜ਼ਾ ਦਿਵਾਉਣ ਲਈ ਸੰਬੰਧਿਤ ਡਿਪਟੀ ਕਮਿਸ਼ਨਰ ਤੇ ਐਸਐਸਪੀਜ਼ ਨੂੰ ਹੁਕਮ ਦੇ ਦਿੱਤੇ ਗਏ ਨੇ। ਉਹ ਪੰਦਰਾਂ ਅਕਤੂਬਰ ਤੱਕ ਇਸ ਦਾ ਕਬਜ਼ਾ N H A I ਨੂੰ ਸੌਂਪ ਦੇਣਗੇ, ਦਵਾ ਦੇਣਗੇ। ਹਾਈ ਕੋਰਟ ਨੂੰ ਇਹ ਵੀ ਦੱਸਿਆ ਗਿਆ ਕਿ ਇੱਕ ਸੌ ਬਿਆਸੀ ਦਸ਼ਮਲਵ ਛਪੰਜਾ ਲੰਬਾਈ ਦੇ ਪੰਜ ਪ੍ਰੋਜੈਕਟਾਂ ਦਾ ਇੱਕ ਸੌ ਪੰਦਰਾਂ ਕਿਲੋਮੀਟਰ ਦਾ ਜਿਹੜਾ ਕਬਜ਼ਾ N H A I ਨੂੰ ਦੇ ਦਿੱਤਾ ਗਿਆ ਹੈ। ਬਾਕੀ ਰਹਿੰਦਾ ਜਿਹੜਾ ਹਿੱਸਾ ਹੈ, ਉਹ ਵੀ ਪੰਦਰਾਂ ਨਵੰਬਰ ਤੱਕ ਦੇ ਦਿੱਤਾ ਜਾਵੇਗਾ। ਮੁੱਖ ਸਕੱਤਰ ਨੇ ਹਲਫਨਾਮੇ ਦੇ ਵਿੱਚ ਵੇਰਵੇ ਸਾਂਝੇ ਕਰਦਿਆਂ ਵੀ ਦੱਸਿਆ ਕਿ ਹੋਰਨਾਂ ਗਿਆਰਾਂ ਪ੍ਰੋਜੈਕਟਾਂ ਦੀ ਜ਼ਮੀਨ ਦਾ ਅੱਸੀ ਫੀਸਦੀ ਕਬਜ਼ਾ N H A I ਨੂੰ ਦਿੱਤਾ ਜਾ ਚੁੱਕਾ ਹੈ ਤੇ ਬਾਕੀ ਦਾ ਕਬਜ਼ਾ ਤੀਹ ਨਵੰਬਰ ਤੱਕ ਦੇ ਦਿੱਤਾ ਜਾਵੇਗਾ। ਵੱਖ-ਵੱਖ ਪ੍ਰੋਜੈਕਟਾਂ ਦੇ ਵਿੱਚ ਵੱਖ-ਵੱਖ ਲੰਬਾਈ ਦੇ ਜਿਹੜੇ ਮਾਰਗ ਨੇ, ਉਸ ਦਾ ਕਬਜ਼ਾ ਛੁਡਾਏ ਜਾਣ ਦੀ ਗੱਲ ਆਖੀ ਜਾ ਰਹੀ ਹੈ ਤੇ ਮੁੱਖ ਸਕੱਤਰ ਨੇ ਵੱਖ-ਵੱਖ ਤਰੀਕਾਂ ਦੱਸੀਆਂ ਨੇ ਹਾਈ ਕੋਰਟ ਦੇ ਵਿੱਚ ਹਲਫਨਾਮੇ ਦੇ ਵਿੱਚ ਜਿਹੜਾ ਦਾਖਲ ਕੀਤਾ ਗਿਆ, ਦਾਇਰ ਕੀਤਾ ਗਿਆ ਕਿ ਅਸੀਂ ਕਦੋਂ ਕਦੋਂ ਤੇ ਕਿੱਥੇ-ਕਿੱਥੇ ਕਬਜ਼ਾ ਛੁਡਵਾ ਦਿਆਂਗੇ। ਇਸ ਦਾ ਜਲਦ ਹੀ ਨਿਪਟਾਰਾ ਕਰਨ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਕੁਝ ਥਾਵਾਂ ਤੇ ਵਿਵਾਦ ਹੈ, ਉਸ ਦਾ ਵੀ ਜਲਦ ਨਿਪਟਾਰਾ ਕਰ ਲਿਆ ਜਾਵੇਗਾ। ਮੁੱਖ ਸਕੱਤਰ ਨੇ ਹਾਈ ਕੋਰਟ ਨੇ ਵੀ ਦੱਸਿਆ ਕਿ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਲਈ ਮਲੇਰਕੋਟਲਾ, ਪਟਿਆਲਾ, ਸੰਗਰੂਰ, ਜਲੰਧਰ ਤੇ ਕਪੂਰਥਲਾ ਨੂੰ ਸੌ ਫੀਸਦੀ ਜ਼ਮੀਨ ਦਾ ਕਬਜ਼ਾ N H A I ਨੂੰ ਦੇ ਦਿੱਤਾ ਗਿਆ ਹੈ। ਕੁਝ ਥਾਵਾਂ ਤੇ ਹਾਲੇ ਵੀ ਫਸਲ ਖੜ੍ਹੀ ਹੈ ਤੇ ਇੱਕ ਅਕਤੂਬਰ ਤੋਂ ਇਸ ਦੀ ਕਟਾਈ ਸ਼ੁਰੂ ਹੋ ਜਾਵੇਗੀ। ਉਸ ਤੋਂ ਬਾਅਦ ਇਸ ਜ਼ਮੀਨ ਤੇ ਵੀ N H A I ਨੂੰ ਕਬਜ਼ਾ ਦਵਾ ਦਿੱਤਾ ਜਾਵੇਗਾ। ਮੁੱਖ ਸਕੱਤਰ ਨੇ ਅੱਗੇ ਵੀ ਆਖਿਆ ਕਿ ਸਰਕਾਰ ਪੁਲਿਸ ਫੋਰਸ ਦੀ ਵਰਤੋਂ ਤੋਂ ਬਚ ਰਹੀ ਹੈ ਕਿਉਂਕਿ ਇਸ ਨਾਲ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਅਸੀਂ ਸ਼ਾਂਤਮਈ ਢੰਗ ਨਾਲ ਬੈਠ ਕੇ ਇਸ ਦਾ ਹੱਲ ਕੱਢ ਰਹੇ ਹਾਂ। ਹਾਈ ਕੋਰਟ ਨੇ ਇਸ ਹਲਫਨਾਮੇ ਨੂੰ ਰਿਕਾਰਡ 'ਚ ਲੈਂਦੇ ਹੋਏ ਸੁਣਵਾਈ ਵੀਹ ਸਤੰਬਰ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਹੁਣ ਅਗਲੀ ਸੁਣਵਾਈ ਇਸ ਮਾਮਲੇ ਵਿੱਚ ਵੀਹ ਸਤੰਬਰ ਨੂੰ ਹੋਣੀ ਹੈ। ਇਸ ਮਾਮਲੇ ਵਿੱਚ N H A I ਨੇ ਪਟੀਸ਼ਨ ਦਾਖਲ ਕਰਦੇ ਹੋਏ ਕੋਰਟ ਨੂੰ ਦੱਸਿਆ ਸੀ ਕਿ ਜ਼ਮੀਨ ਨਾ ਮਿਲਣ ਕਾਰਨ delhi katra expressway, Ludhiana Rupnagar ਤੋਂ ਖਰੜ ਹਾਈਵੇ ਅਤੇ ਲੁਧਿਆਣਾ ਬਠਿੰਡਾ ਹਾਈਵੇ ਦਾ ਕੰਮ ਵਿੱਚ ਵਿਚਾਲੇ ਲਟਕ ਰਿਹਾ ਹੈ। N H A I ਦੀ ਪਾਈ ਗਈ ਇਸ ਪਟੀਸ਼ਨ ਤੋਂ ਬਾਅਦ ਪੰਜਾਬ ਸਰਕਾਰ ਨੂੰ ਜਵਾਬ ਦੇਣੇ ਪੈ ਰਹੇ ਨੇ। ਹੁਣ ਸਟੇਟਸ ਰਿਪੋਰਟ ਮੁੱਖ ਸਕੱਤਰ ਵੱਲੋਂ ਦਾਖਲ ਤਾਂ ਕਰ ਦਿੱਤੀ ਗਈ ਹੈ। ਕੁਝ ਪ੍ਰੋਜੈਕਟਾਂ ਦੇ ਮਾਮਲੇ ਵਿੱਚ ਕਿਹਾ ਗਿਆ ਕਿ ਕੁਝ ਫੀਸਦੀ ਹੀ ਹਿੱਸਾ ਬਚਿਆ, ਲਗਭਗ ਬਾਕੀ ਪ੍ਰੋਜੈਕਟਾਂ ਦਾ ਅੱਸੀ ਫੀਸਦੀ ਕਬਜ਼ਾ ਛੁਡਵਾ ਕੇ N H A I ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਹ ਮੁੱਖ ਸਕੱਤਰ ਦਾ ਕਹਿਣਾ ਹੈ, ਕਿਉਂਕਿ ਵੱਖ-ਵੱਖ ਡਿਪਟੀ ਕਮਿਸ਼ਨਰ ਤੇ ਮੁੱਖ ਜਿਹੜੇ ਐਸਐਸਪੀਜ਼ ਨੇ, ਖਾਸ ਕਰਕੇ ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਜਿੱਥੋਂ ਇਹ ਗੁਜ਼ਰ ਰਹੇ ਨੇ ਪ੍ਰੋਜੈਕਟ, ਉਹਨਾਂ ਨੂੰ ਖਾਸ ਹਦਾਇਤਾਂ ਦਿੱਤੀਆਂ ਗਈਆਂ ਸਨ। ਅੰਮ੍ਰਿਤਸਰ ਦੇ ਵਿੱਚ ਵੀ, ਗੁਰਦਾਸਪੁਰ ਵੀ, ਬਰਨਾਲਾ ਦੇ ਵਿੱਚ ਵੀ, ਕਪੂਰਥਲਾ ਦੇ ਵਿੱਚ, ਜਲੰਧਰ, ਲੁਧਿਆਣਾ, ਇੱਥੇ ਖਾਸ ਕਰਕੇ ਕਾਰਵਾਈਆਂ ਦੇਖਣ ਨੂੰ ਮਿਲੀਆਂ ਨੇ। ਕਈ ਥਾਵਾਂ ਦੇ ਉੱਤੇ ਵੱਡੀ ਪੁਲਿਸ ਫੋਰਸ ਆ ਜਿਹੜੀ ਗਿਣਤੀ ਦੇ ਵਿੱਚ ਦਿਖਦੀ ਹੈ ਖੇਤਾਂ ਦੇ ਵਿੱਚ। ਹਾਲਾਂਕਿ ਮੁੱਖ ਸਕੱਤਰ ਨੇ ਕਿਹਾ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਇਹ ਨਿਪਟਾਰਾ ਕਰਨਾ ਚਾਹੁੰਦੇ ਹਾਂ, ਕਿਸੇ ਤਰ੍ਹਾਂ ਦੀ ਬਲ ਦੀ ਵਰਤੋਂ ਨਹੀਂ ਕਰਨਾ ਚਾਹੁੰਦੇ ਤਾਂ ਕਿ ਕਿਸੇ ਤਰ੍ਹਾਂ ਦਾ ਤਣਾਅ ਪੈਦਾ ਹੋਏਗਾ ਤੇ ਕਾਨੂੰਨ ਵਿਵਸਥਾ ਵਿਗੜਨ ਦਾ ਖਦਸ਼ਾ। ਹਾਲਾਂਕਿ ਕੇਂਦਰੀ ਨਿਤਿਨ ਮੰਤਰੀ ਨੇ ਜਿਹੜੇ ਨਿਤਿਨ ਗਡਕਰੀ, ਉਹਨਾਂ ਨੇ ਤੇ ਇਹ ਵੀ ਕਿਹਾ ਸੀ ਕਿ ਕਾਨੂੰਨ ਵਿਵਸਥਾ ਛੇਤੀ ਤੋਂ ਛੇਤੀ ਠੀਕ ਕੀਤੀ ਜਾਵੇ, ਜੇਕਰ ਇਹ ਨਹੀਂ ਕੀਤੀ ਜਾਂਦੀ ਤਾਂ ਫਿਰ ਅਸੀਂ ਕਈ ਹਜ਼ਾਰਾਂ ਪ੍ਰੋਜੈਕਟ ਆ ਜਿਹੜੇ ਉਹ ਰੱਦ ਵੀ ਕਰ ਸਕਦੇ ਹਾਂ। ਚੇਤਾਵਨੀ ਦਿੱਤੀ ਗਈ। ਉਸ ਚੇਤਾਵਨੀ ਤੋਂ ਬਾਅਦ ਕਈ ਖਿੱਚੋਤਾਣ ਹੋਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਨੇ ਵੀ ਪ੍ਰੋਜੈਕਟਾਂ ਦੇ ਵਿੱਚ ਵੇਰਵੇ ਲੈਣ ਦੇ ਲਈ ਇੱਕ ਮੀਟਿੰਗ ਕੀਤੀ ਸੀ।
ਹੁਣ ਇਸ ਸਾਰੇ ਮੱਦੇਨਜ਼ਰ ਚੱਲਦਿਆਂ ਹੋਇਆਂ ਇਸ ਦੇ ਦੌਰਾਨ ਮੁੱਖ ਸਕੱਤਰ ਨੇ ਜਾਣਕਾਰੀ ਹਾਈ ਕੋਰਟ ਨੂੰ ਮੁਹੱਈਆ ਕਰਵਾਈ ਹੈ ਕਿ ਅਸੀਂ ਕਿੱਥੇ-ਕਿੱਥੇ ਕਿੰਨਾ ਕਬਜ਼ਾ ਛੁਡਵਾ ਚੁੱਕੇ ਹਾਂ ਤੇ ਕਿੱਥੇ ਰਹਿ ਗਿਆ, ਉੱਥੇ ਪੰਦਰਾਂ ਨਵੰਬਰ ਜਾਂ ਤੀਹ ਨਵੰਬਰ ਤੱਕ ਕਬਜ਼ੇ ਛੁਡਵਾ ਲਏ ਜਾਣਗੇ। ਇਸ ਮਾਮਲੇ ਦੀ ਜਿਹੜੀ ਕਾਰਵਾਈ ਆ ਉਹ ਹਾਈ ਕੋਰਟ ਨੇ ਵੀਹ ਸਤੰਬਰ ਤੱਕ ਮੁਲਤਵੀ ਕਰ ਦਿੱਤੀ ਹੈ। ਦੇਖਦੇ ਹਾਂ ਕਿ ਵੀਹ ਸਤੰਬਰ ਨੂੰ ਹੋਰ ਕੀ ਕੁਝ ਅਹਿਮ ਟਿੱਪਣੀਆਂ ਸਾਹਮਣੇ ਆ ਸਕਦੀਆਂ ਨੇ। ਫਿਲਹਾਲ N H A I ਦੇ ਪ੍ਰੋਜੈਕਟਾਂ ਨੂੰ ਮੁਕੰਮਲ ਕਰਵਾਉਣ ਦੇ ਲਈ ਇਹ ਜਦੋਜਹਿਦ ਉਸੇ ਤਰ੍ਹਾਂ ਜਾਰੀ ਹੈ। ਹਾਲਾਂਕਿ ਕਿਸਾਨਾਂ ਦੇ ਆਪਣੇ ਪੱਧਰ ਦੇ ਉੱਤੇ ਕਈ ਤਰ੍ਹਾਂ ਦੇ ਰੋਸ ਦੇਖਣ ਨੂੰ ਮਿਲੇ ਨੇ, ਜਿਸ ਦੇ ਵਿੱਚ ਕਿਸਾਨਾਂ ਨੇ ਆਪਣੀਆਂ ਮੰਗਾਂ ਰੱਖਦੇ ਹੋਏ ਕਿਹਾ ਕਿ ਸਾਡੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣ, ਫਿਰ ਅਸੀਂ ਕਬਜ਼ਾ ਛੱਡ ਦਿਆਂਗੇ। ਹੁਣ ਮੁਕੰਮਲ ਤੌਰ ਦੇ ਉੱਤੇ N H A I ਦੇ ਪ੍ਰੋਜੈਕਟ ਕਦੋਂ ਪੂਰੇ ਹੁੰਦੇ ਨੇ ਸੌ ਫੀਸਦੀ, ਉਹ ਦਿਨ ਕਿਹੜਾ ਹੋਵੇਗਾ, ਕਿ ਵੀਹ ਸੌ ਚੌਵੀ ਦੇ ਵਿੱਚ ਕੰਮ ਮੁਕੰਮਲ ਹੋ ਸਕਦਾ ਹੈ ਜਾਂ ਫਿਰ ਵੀਹ ਸੌ ਪੱਚੀ ਦੇ ਸਾਲ ਵਿੱਚ ਕੰਮ ਮੁਕੰਮਲ ਹੋਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਅਮਲੀ ਜਾਮੇ ਦੇ ਵਿੱਚ ਜਦੋਂ ਕਾਰਵਾਈ ਆਉਣੀ ਹੈ ਉਦੋਂ ਪਤਾ ਲੱਗੇਗਾ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।